ਸਾਰੇ ਭਾਈ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਅੱਜ ਦਾ ਵਿਸ਼ਾ ਹੈ ਝੂਠੇ ਨਬੀਆਂ ਤੋਂ ਸਾਵਧਾਨ। ਮੇਰੇ ਭਾਈਓ ਭੈਣੋ, ਇਹ ਵਿਸ਼ਾ ਬਹੁਤ ਸਾਰੇ ਲੋਕਾਂ ਨੂੰ ਚੰਗਾ ਨਹੀਂ ਲੱਗੂਗਾ, ਪਰ ਇਸ ਵਿਸ਼ੇ ਦੇ ਦੌਰਾਨ ਜੋ ਕੁਝ ਹੈ ਸੱਚ ਹੈ ਔਰ ਸੱਚਾਈ ਹੈ ਬਿਲਕੁਲ। ਔਰ ਮੈਂ ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦਾ ਤਾਲਬ, ਪਰਮੇਸ਼ਵਰ ਦੀ ਸੱਚਾਈ ਨੂੰ ਹੀ ਅੱਜ ਇਸ ਵਿਸ਼ੇ ਦੇ ਰਾਹੀਂ ਬਿਆਨ ਕਰਾਂਗਾ। ਪਰਮੇਸ਼ਵਰ ਦੀ ਸੱਚਾਈ ਨੂੰ ਮੈਂ ਅੱਜ ਖੁਦਾ ਦੇ ਕਲਾਮ ਦੇ ਰਾਹੀਂ ਬਿਆਨ ਕਰਾਂਗਾ। ਪਰਮੇਸ਼ਵਰ ਦੇ ਜਿਉਂਦੇ ਅਤੇ ਖਰੇ ਵਚਨ ਨੂੰ ਮੈਂ ਬਿਆਨ ਕਰਾਂਗਾ। ਔਰ ਅੱਜ ਦੇ ਵਿਸ਼ੇ ਦੇ ਉੱਤੇ ਅੱਗੇ ਵਧਣ ਤੋਂ ਪਹਿਲਾਂ ਮੇਰੀ ਆਪ ਸਭਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਸਾਡੇ YouTube channel ਨੂੰ ਤੁਸੀਂ ਸਬਸਕ੍ਰਾਈਬ ਕਰੋ ਔਰ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ masih Parchar ਦੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਲਾਈਕ ਕਰੋ, ਦੂਜਿਆਂ ਨੂੰ ਸ਼ੇਅਰ ਕਰੋ। ਔਰ ਜੇ ਕੋਈ ਪ੍ਰਾਰਥਨਾ ਦਾ ਵਿਸ਼ਾ ਆ ਤੇ ਉਹਨੂੰ ਤੁਸੀਂ comment ਦੇ ਵਿੱਚ ਲਿਖ ਕੇ ਭੇਜ ਸਕਦੇ ਹੋ, ਆਪਣਾ ਨਾਮ, ਪਤਾ, ਐਡਰੈਸ ਔਰ ਆਪਣੀ ਪ੍ਰਾਰਥਨਾ ਦਾ ਵਿਸ਼ਾ ਤੁਸੀਂ comment ਦੇ ਵਿੱਚ ਲਿਖ ਕੇ ਸਾਨੂੰ ਪਾ ਸਕਦੇ ਹੋ। ਸੋ ਪਰਮੇਸ਼ਵਰ ਤੁਹਾਡੇ ਸਾਰਿਆਂ ਦੇ ਉੱਤੇ ਵੱਡੀ ਕਿਰਪਾ ਕਰੇ। ਅਸੀਂ ਪਰਮੇਸ਼ਰ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪਰਮੇਸ਼ਰ ਦੀਆਂ ਭਲਾਈਆਂ ਵਫਾਦਾਰੀਆਂ ਨੂੰ ਚੇਤੇ ਕਰਦੇ ਹਾਂ, ਜਿਹੜੀਆਂ ਭਲਾਈਆਂ ਵਫਾਦਾਰੀਆਂ ਅੱਜ ਤੱਕ ਸਰਵਸ਼ਕਤੀਮਾਨ ਪਰਮੇਸ਼ਰ ਨੇ ਸਾਡੇ ਜੀਵਨ ਦੇ ਵਿੱਚ ਕੀਤੀਆਂ ਨੇ, ਉਹਨਾਂ ਦੇ ਲਈ ਅਸੀਂ ਲੱਖਾਂ ਤੇ ਕਰੋੜਾਂ ਵਾਰ ਸ਼ੁਕਰਗੁਜ਼ਾਰ ਹਾਂ। ਸੋ ਮੈਂ ਵਚਨਾਂ ਦੇ ਵਿੱਚੋਂ ਕੁਝ ਵਚਨ ਜਿਹੜੇ ਆ ਤੁਹਾਡੇ ਲਈ ਪੜ੍ਹਨਾ ਚਾਹੁੰਦਾ। ਸਭ ਤੋਂ ਪਹਿਲਾਂ ਮੇਰੇ ਨਾਲ ਪਵਿੱਤਰ ਵਚਨ ਨੂੰ ਖੋਲੋ, ਪਵਿੱਤਰ ਬਾਈਬਲ ਨੂੰ ਖੋਲੀਏ ਮੇਰੇ ਨਾਲ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਪਹਿਲਾ ਤਿਮੋਥੀਅਸ ਚਾਰ ਅਧਿਆਏ, ਪਹਿਲਾ ਤਿਮੋਥੀਅਸ ਚਾਰ ਅਧਿਆਏ ਉਸ ਦਾ ਇੱਕ ਵਚਨ ਅਸੀਂ ਪੜਾਂਗੇ, ਜਿੱਥੇ ਪਰਮੇਸ਼ਵਰ ਦਾ ਵਚਨ ਸੱਚ ਦਾ ਭੇਤ ਖੋਲਦਾ ਅਤੇ ਹਰੇਕ ਉਸ ਸਿੱਖਿਆ ਦਾ ਖੰਡਨ ਕਰਦਾ ਜਿਹੜੀ ਸਿੱਖਿਆ ਸਾਡੇ ਮੁਕਤੀਦਾਤਾ ਯੀਸ਼ੂ ਦੇ ਵਿਰੁੱਧ ਹੈ, ਜਿਹੜੀ ਸਿੱਖਿਆ ਇਸ ਬਾਈਬਲ ਦੇ ਵਿਰੁੱਧ ਵਿੱਚ ਹੈ, ਜਿਹੜੀ ਸਿੱਖਿਆ ਸਾਡੇ ਪਰਮੇਸ਼ਵਰ ਦੇ ਵਿਰੋਧ ਵਿੱਚ ਹੈ। ਲਿਖਿਆ ਹੋਇਆ, ਪਰ ਆਤਮਾ ਸਾਫ਼ ਆਖਦਾ ਹੈ ਭਈ ਆਉਣ ਵਾਲੇ ਸਮਿਆਂ ਵਿੱਚ ਕਈ ਲੋਕ ਭਰਮਾਉਣ ਵਾਲੀਆਂ ਰੂਹਾਂ ਅਤੇ ਭੂਤਾਂ ਦੀ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਤੋਂ ਫਿਰ ਜਾਣਗੇ। ਪਰਮੇਸ਼ਰ ਦਾ ਵਚਨ ਕੀ ਕਹਿੰਦਾ? ਵੀ ਆਤਮਾ ਸਾਫ਼ ਆਖਦਾ ਹੈ ਭਈ ਆਉਣ ਵਾਲੇ ਸਮਿਆਂ ਵਿੱਚ ਕਈ ਲੋਕ ਭਰਮਾਉਣ ਵਾਲੀਆਂ ਰੂਹਾਂ ਅਤੇ ਭੂਤਾਂ ਦੀ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਤੋਂ ਫਿਰ ਜਾਣਗੇ। ਭਰਮਾਉਣ ਵਾਲੀਆਂ ਰੂਹਾਂ ਅਤੇ ਭੂਤਾਂ ਦੀ ਸਿੱਖਿਆ, ਭਰਮਾਉਣ ਵਾਲੀਆਂ ਰੂਹਾਂ ਤੇ ਭੂਤਾਂ ਦੀ ਸਿੱਖਿਆ, ਇਹਦੇ ਤੇ ਚਿੱਤ ਲਾ ਕੇ ਨਿਹਚਾ ਤੋਂ, ਵਿਸ਼ਵਾਸ ਤੋਂ ਫਿਰ ਜਾਣਗੇ। ਅੱਜ ਕਲੀਸਿਆਵਾਂ ਦੇ ਵਿੱਚ, ਅੱਜ ਚਰਚਾਂ ਦੇ ਵਿੱਚ, ਅੱਜ ਵਿਸ਼ਵਾਸੀਆਂ ਦੇ ਵਿੱਚ ਮੇਰੇ ਭਾਈਓ ਭੈਣੋ ਝੂਠੀ ਸਿੱਖਿਆ ਜਿਹੜੀ ਹੈ ਦਾਖਲ ਹੋ ਚੁੱਕੀ ਹੈ ਔਰ ਭਰਮਾਉਣ ਵਾਲੀਆਂ ਰੂਹਾਂ। ਮੈਂ ਤੁਹਾਡੇ ਨਾਲ ਪਹਿਲੇ ਕਿਹਾ ਸੀ ਅੱਜ ਦਾ ਵਿਸ਼ਾ ਆ ਝੂਠੇ ਨਬੀਆਂ ਤੋਂ ਸਾਵਧਾਨ, ਤੇ ਭਰਮਾਉਣ ਵਾਲੀਆਂ ਰੂਹਾਂ ਜਿਹੜੀਆਂ ਨੇ ਉਹਨਾਂ ਦੇ ਵਸੀਲੇ ਨਾਲ ਕੰਮ ਕਰਦੀਆਂ। ਉਹ ਕਿਵੇਂ ਕਰਦੀਆਂ ਮੈਂ ਤੁਹਾਨੂੰ ਦੱਸਾਂਗਾ ਸਾਰਾ ਕੁਝ। ਦੇਖੋ ਜੀ, ਅੱਜ ਦੇ ਸਮੇਂ ਵਿੱਚ ਯੀਸ਼ੂ ਦਾ ਨਾਮ ਲੈ ਕੇ, ਪਵਿੱਤਰ ਆਤਮਾ ਦੀ ਪਵਿੱਤਰ ਆਤਮਾ ਦਾ ਸਹਾਰਾ ਲੈ ਕੇ, ਪਵਿੱਤਰ ਆਤਮਾ ਨੂੰ ਢਾਲ ਬਣਾ ਕੇ ਇਹ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ ਸ਼ੈਤਾਨ ਵੀ ਕਿਤੇ ਤਾਂ ਕਿਤੇ ਬਾਈਬਲ ਦਾ ਸਹਾਰਾ ਲੈ ਕੇ ਆਪਣੇ ਕੰਮ ਨੂੰ ਕਰ ਰਿਹਾ, ਬਾਈਬਲ ਦੇ ਵਚਨ ਨੂੰ ਲੈ ਕੇ ਆਪਣਾ ਕੰਮ ਕਰ ਰਿਹਾ। ਜਿਵੇਂ ਪ੍ਰਭੂ ਯੀਸ਼ੂ ਮਸੀਹ ਚਾਲੀ ਦਿਨ ਦੇ ਉਪਵਾਸ ਵਿੱਚ ਸੀ, ਉਸ ਸਮੇਂ ਜਦੋਂ ਉਹ ਚਾਲੀ ਦਿਨਾਂ ਦਾ ਉਪਵਾਸ ਕਰ ਰਹੇ ਸੀਗੇ, ਚਾਲੀ ਦਿਨ ਦੇ ਉਪਵਾਸ ਦੇ ਵਿੱਚ ਸੀਗੇ ਜਿਸ ਸਮੇਂ, ਤਾਂ ਮੇਰੇ ਭਾਈ ਭੈਣੋ ਉਸ ਟਾਈਮ ਦੇ ਉੱਤੇ ਬਾਈਬਲ ਦੱਸਦੀ ਹੈ, ਬਾਈਬਲ ਸਿਖਾਉਂਦੀ ਹੈ, ਉਸ ਸਮੇਂ ਦੇ ਉੱਤੇ ਸ਼ੈਤਾਨ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਇਆ ਤੇ ਆਖਣ ਲੱਗਿਆ ਇਹਨਾਂ ਪੱਥਰਾਂ ਨੂੰ ਆਖ ਰੋਟੀਆਂ ਬਣ ਜਾਣ। ਯੀਸ਼ੂ ਮਸੀਹ ਨੇ ਕਿਹਾ ਬੰਦਾ ਕੇਵਲ ਰੋਟੀ ਨਾਲ ਹੀ ਜਿਉਂਦਾ ਨਹੀਂ ਰਹਿੰਦਾ, ਪਰ ਪਰਮੇਸ਼ਵਰ ਦੇ ਮੁਖ ਚੋਂ ਨਿਕਲਣ ਵਾਲੇ ਹਰ ਇੱਕ ਵਚਨ ਦੇ ਨਾਲ ਜਿਉਂਦਾ ਰਹਿੰਦਾ। ਫਿਰ ਸ਼ੈਤਾਨ ਨੇ ਬੋਲਿਆ ਵੀ ਤੂੰ ਆਪਣੇ ਆਪ ਨੂੰ ਇਸ ਉੱਚੀ ਪਹਾੜੀ ਤੋਂ ਹੇਠਾਂ ਸੁੱਟ ਦੇ।
ਔਰ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ, ਉਹ ਤੈਨੂੰ ਆਪਣੇ ਹੱਥਾਂ ਉੱਤੇ ਉਹਦੇ ਦੂਤ ਚੁੱਕ ਲੈਣਗੇ, ਉਹ ਆਪਣੇ ਦੂਤਾਂ ਨੂੰ ਹੁਕਮ ਦੇਵੇਗਾ, ਤੇਰੇ ਪੈਰਾਂ ਨੂੰ ਸੱਟ ਨਹੀਂ ਲੱਗੇਗੀ। ਸ਼ੈਤਾਨ ਨੇ ਯੀਸ਼ੂ ਮਸੀਹ ਦਾ ਨੁਕਸਾਨ ਕਰਨ ਲਈ ਵਚਨ ਦਾ ਸਹਾਰਾ ਲਿਆ। ਸ਼ੈਤਾਨ ਨੇ ਯੀਸ਼ੂ ਮਸੀਹ ਨੂੰ ਆਪਣੀ ਗੱਲ ਦੇ ਅਧੀਨ ਲਿਆਉਣ ਵਾਸਤੇ ਵਚਨ ਦਾ ਸਹਾਰਾ ਲਿਆ। ਸ਼ੈਤਾਨ ਨੇ ਆਪਣੀ ਗੱਲ ਮਨਾਉਣ ਵਾਸਤੇ ਵਚਨ ਦਾ ਸਹਾਰਾ ਲਿਆ। ਤੇ ਅੱਜ ਵੀ ਸ਼ੈਤਾਨ ਉਹੀ ਫਾਰਮੂਲਾ ਵਰਤ ਰਿਹਾ। ਸ਼ੈਤਾਨ ਨੇ ਮੇਰੇ ਭਾਈ ਭੈਣੋ ਯੀਸ਼ੂ ਮਸੀਹ ਨੂੰ ਕਿਹਾ, ਮੇਰੇ ਅੱਗੇ ਝੁੱਕ ਕੇ ਮੱਥਾ ਟੇਕ ਤਾਂ ਮੈਂ ਤੈਨੂੰ ਦੁਨੀਆ ਦੀਆਂ ਸਭ ਚੀਜ਼ਾਂ ਦੇ ਦਿਆਂਗਾ। ਪਰ ਯੀਸ਼ੂ ਮਸੀਹ ਨੇ ਸ਼ੈਤਾਨ ਦੀ ਇੱਕ ਗੱਲ ਵੀ ਨਾ ਮੰਨੀ। ਯੀਸ਼ੂ ਮਸੀਹ ਨੇ ਸ਼ੈਤਾਨ ਦੀ ਇੱਕ ਵੀ ਗੱਲ ਨਹੀਂ ਮੰਨੀ, ਇੱਕ ਵੀ ਗੱਲ ਸ਼ੈਤਾਨ ਦੀ ਯੀਸ਼ੂ ਮਸੀਹ ਨੇ ਨਹੀਂ ਮੰਨੀ। ਔਰ ਮੈਂ ਦੱਸਣਾ ਚਾਹੁੰਦਾ, ਮੈਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਮੈਂ ਪਰਮੇਸ਼ਵਰ ਦੇ ਜਿਉਂਦੇ ਕਲਾਮ ਦੇ ਵਿੱਚੋਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਅੱਜ ਵੀ ਸ਼ੈਤਾਨ ਵਚਨ ਦਾ ਸਹਾਰਾ ਲੈ ਕੇ, ਪਵਿੱਤਰ ਆਤਮਾ ਦੇ ਨਾਮ ਦਾ ਸਹਾਰਾ ਲੈ ਕੇ, ਅੱਜ ਯੀਸ਼ੂ ਨਾਮ ਦਾ ਸਹਾਰਾ ਲੈ ਕੇ ਕਲੀਸਿਆਵਾਂ ਦੇ ਵਿੱਚ ਵੱਡੀ ਗੜਬੜੀ ਨੂੰ ਫੈਲਾ ਰਿਹਾ। ਮੇਰੇ ਭਾਈ ਭੈਣੋ, ਬਾਈਬਲ ਦੇ ਅੰਦਰ ਪਿਛਾਂਹ ਸੁੱਟਣ ਵਾਲੀ ਸੇਵਾ, ਅੱਜ ਕੱਲ੍ਹ ਹੱਥ ਰੱਖ ਕੇ ਪਿਛਾਂਹ ਸੁੱਟਿਆ ਜਾਂਦਾ ਹੈ ਨਾ, ਬਾਈਬਲ ਦੇ ਅੰਦਰ ਐਸੀ ਸੇਵਾ ਕਿਤੇ ਨਹੀਂ ਹੋਈ। ਔਰ ਅੱਜ ਨਾਮ ਕੀ ਦਿੱਤਾ ਜਾਂਦਾ? ਜਦੋਂ ਖੁਦਾ ਦਾ ਜਲਾਲ ਉਤਰਦਾ ਉਹਨੂੰ ਅਸੀਂ ਝੱਲ ਨਹੀਂ ਪਾਉਂਦੇ, ਡਿੱਗ ਪੈਂਦੇ। ਕਈ ਕਹਿੰਦੇ ਆ ਜੀ ਜਿਹਦੇ 'ਚ ਦੁਸ਼ਟ ਆਤਮਾ ਉਹ ਡਿੱਗ ਪੈਂਦੇ ਆ। ਅਲੱਗ-ਅਲੱਗ ਵਿਚਾਰਧਾਰਨਾ। ਦੇਖੋ, ਪਰਮੇਸ਼ਰ ਦਾ ਆਤਮਾ ਕਦੀ ਵੀ ਸਾਨੂੰ ਡਿੱਗਣ ਲਈ ਮਜਬੂਰ ਨਹੀਂ ਕਰੂਗਾ। ਪਰਮੇਸ਼ਰ ਦਾ ਆਤਮਾ ਤੇ ਸਾਨੂੰ ਖੜਾ ਕਰਦਾ। ਪਰਮੇਸ਼ਰ ਦਾ ਆਤਮਾ ਤੇ ਸਾਨੂੰ ਸਾਡੇ ਰੂਹਾਨੀ ਜੀਵਨ ਨੂੰ ਵੀ ਤੇ ਸਾਡੇ ਜਿਸਮਾਨੀ ਜੀਵਨ ਨੂੰ ਵੀ ਖੁਦਾ ਦੇ ਲਈ ਖੜਿਆਂ ਕਰਦਾ ਹੈ। ਔਰ ਮੇਰੇ ਭਾਈ ਭੈਣੋ, ਮੈਂ ਨਹੀਂ ਕਹਿੰਦਾ ਬਾਈਬਲ ਦੇ ਅੰਦਰ ਡਿੱਗੇ ਨਹੀਂ ਲੋਕ, ਡਿੱਗੇ ਆ, ਖੁਦਾ ਦੇ ਜਲਾਲ ਦੇ ਸਾਹਮਣੇ ਡਿੱਗੇ ਆ। ਜਦੋਂ ਹੈਕਲ ਵਿੱਚ ਖੁਦਾ ਦਾ ਜਲਾਲ ਉਤਰਦਾ ਸੀ, ਜਾਜਕ ਡਿੱਗਦੇ ਸੀ। ਬਹੁਤ ਸਾਰੇ ਲੋਕ ਡਿੱਗੇ ਆ, ਪਰ ਪਿਛਾਂਹ ਨੂੰ ਨਹੀਂ ਡਿੱਗੇ, ਮੂੰਹ ਦੇ ਭਾਰ ਡਿੱਗੇ ਆ। ਪਿਛਾਂਹ ਨੂੰ ਨਹੀਂ ਕੋਈ ਵੀ ਡਿੱਗਿਆ, ਮੂੰਹ ਦੇ ਭਾਰ ਡਿੱਗੇ ਆ। ਅਬਰਾਹਮ ਪਰਮੇਸ਼ਰ ਦੇ ਅੱਗੇ ਡਿੱਗਿਆ, ਮੂੰਹ ਦੇ ਭਾਰ ਡਿੱਗਿਆ। ਮੂਸਾ ਪਰਮੇਸ਼ਰ ਦੇ ਅੱਗੇ ਡਿੱਗਿਆ, ਮੂੰਹ ਦੇ ਭਾਰ ਡਿੱਗਿਆ। ਦਾਨੀਅਲ ਪਰਮੇਸ਼ਰ ਦੇ ਅੱਗੇ ਡਿੱਗਿਆ, ਮੂੰਹ ਦੇ ਭਾਰ ਡਿੱਗਿਆ। ਉਸ ਤੋਂ ਇਲਾਵਾ ਹੋਰ ਵੀ ਬੜੇ ਖੁਦਾ ਦੇ ਖਾਦਮ ਹੋਏ ਆ, ਜਿਹੜੇ ਖੁਦਾ ਦੇ ਅੱਗੇ ਸਮਰਪਿਤ ਹੋਏ ਆ, ਖੁਦਾ ਦੇ ਅੱਗੇ ਆਪਣਾ ਜੀਵਨ ਸਮਰਪਿਤ ਕੀਤਾ।
ਔਰ ਖੁਦਾ ਦੇ ਜਲਾਲ ਦੇ ਸਾਹਮਣੇ ਆਪਣੇ ਆਪ ਨੂੰ ਸੌਂਪ ਦਿੱਤਾ, ਆਪਣੇ ਆਪ ਨੂੰ ਦੰਡਵਤ ਕਰਕੇ ਮੱਥਾ ਟੇਕ ਕੇ ਯਹੋਵਾ ਦੇ ਅੱਗੇ ਆਪਣੇ ਆਪ ਨੂੰ ਇਸ ਢੰਗ ਦੇ ਨਾਲ ਉਹਨਾਂ ਨੇ ਪਰਮੇਸ਼ਰ ਦੇ ਸਾਹਮਣੇ ਆਪਣੇ ਆਪ ਨੂੰ ਪੇਸ਼ ਕੀਤਾ। ਇਸੇ ਲਈ ਮੈਂ ਕਹਿ ਰਿਹਾ, ਬਾਈਬਲ ਦਾ ਡਿੱਗਣਾ ਕੁਝ ਹੋਰ ਹੈ, ਅੱਜ ਦਾ ਡਿੱਗਣਾ ਹੋਰ ਹੈ। ਡਿੱਗਣ ਵਾਲਾ ਜਿਹੜਾ ਕਨਸੈਪਟ ਹੈ, ਸ਼ੈਤਾਨ ਉਠਾਉਂਦਾ ਆ, ਜਲਾਲ ਦੇ ਨਾਲ ਜੋੜਦਾ, ਪਵਿੱਤਰ ਆਤਮਾ ਦੇ ਨਾਲ ਜੋੜਦਾ ਉਸ ਗੱਲ ਨੂੰ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਵੀ ਸ਼ੈਤਾਨ ਨੇ ਇਹੀ ਫਾਰਮੂਲਾ ਵਰਤਿਆ। ਯੀਸ਼ੂ ਮਸੀਹ ਦੇ ਸਮੇਂ ਵੀ ਯੀਸ਼ੂ ਮਸੀਹ ਨੂੰ ਸੁੱਟਣ ਵਾਸਤੇ ਸ਼ੈਤਾਨ ਨੇ ਵਚਨ ਦਾ ਸਹਾਰਾ ਲਿਆ, ਸ਼ੈਤਾਨ ਨੇ ਕਲਾਮ ਦਾ ਸਹਾਰਾ ਲਿਆ। ਮੇਰੇ ਭਾਈ ਭੈਣੋ, ਇਹ ਗੱਲਾਂ ਕਲਾਮ ਦੀਆਂ ਸੱਚੀਆਂ ਨੇ। ਖੁਦਾ ਦਾ ਜਲਾਲ ਇਦਾਂ ਨਹੀਂ ਕਰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਵਿੱਤਰ ਆਤਮਾ ਦੇ ਬਾਰੇ ਲਿਖਿਆ ਆ, ਜਦੋਂ ਪਵਿੱਤਰ ਆਤਮਾ ਚੇਲਿਆਂ ਦੇ ਉੱਤੇ ਆਇਆ ਨਾ, ਜਦੋਂ ਪਵਿੱਤਰ ਆਤਮਾ ਚੇਲਿਆਂ ਉੱਤੇ ਆਇਆ ਤੇ ਉਹ ਚੇਲੇ ਦਲੇਰ ਹੋ ਗਏ। ਜਿੱਥੇ ਉਹ ਡਰਦੇ ਸੀਗੇ, ਜਿੱਥੇ ਉਹ ਲੁਕੇ ਫਿਰਦੇ ਸੀਗੇ, ਜਿੱਥੇ ਉਹ ਚੇਲੇ ਵਿਰੋਧੀਆਂ ਵੈਰੀਆਂ ਤੋਂ ਡਰੇ ਹੋਏ ਸੀਗੇ, ਉੱਥੇ ਕਲਾਮ 'ਚ ਲਿਖਿਆ ਜਦੋਂ ਪਵਿੱਤਰ ਆਤਮਾ ਜੀ ਉਹਨਾਂ ਦੀ ਜ਼ਿੰਦਗੀ 'ਚ ਆਏ, ਪਵਿੱਤਰ ਆਤਮਾ ਉਹਨਾਂ ਬਾਰਾਂ ਸ਼ਾਗਿਰਦਾਂ ਦੇ ਜੀਵਨ ਦੇ ਵਿੱਚ ਆਏ, ਤੇ ਉਹ ਸ਼ਾਗਿਰਦ ਜਿਹੜੇ ਆ ਉਹ ਫਿਰ ਡਰਨ ਵਾਲੇ ਨਹੀਂ ਰਹੇ, ਉਹ ਦਲੇਰ ਬਣ ਗਏ। ਉਹਨਾਂ ਦਾ ਦਿਲ ਦਲੇਰ ਕਰ ਦਿੱਤਾ ਪਵਿੱਤਰ ਆਤਮਾ ਨੇ। ਫਿਰ ਉਹਨਾਂ ਨੂੰ ਡਿੱਗਿਆ ਨਹੀਂ ਰਹਿਣ ਦਿੱਤਾ। ਪਵਿੱਤਰ ਆਤਮਾ ਨੇ ਖੜਾ ਇੰਨੇ ਪਾਵਰਫੁਲ ਤਰੀਕੇ ਦੇ ਨਾਲ ਕਰ ਦਿੱਤਾ ਕਿ ਪਤਰਸ ਨੇ ਪਹਿਲੀ ਵਾਰੀ ਪ੍ਰਚਾਰ ਦੇ ਨਾਲ ਤਿੰਨ ਹਜ਼ਾਰ ਲੋਕਾਂ ਨੇ ਬਪਤਿਸਮਾ ਲੈ ਲਿਆ। ਇੰਨਾ ਪਾਵਰਫੁਲ ਕਰ ਦਿੱਤਾ। ਤੇ ਅੱਜ ਮੈਂ ਗੱਲ ਕਰਾਂ, ਵੱਡੀ ਤੋਂ ਵੱਡੀ ਮਿਨਿਸਟਰੀ ਵੀ ਇੱਕ ਟਾਈਮ ਦੇ ਵਿੱਚ ਤਿੰਨ ਹਜ਼ਾਰ ਬਪਤਿਸਮਾ ਨਹੀਂ ਦੇ ਰਹੀ। ਸੋ ਮੈਂ ਕਿਸੇ ਸੇਵਕਾਈ ਨੂੰ ਮੰਦਾ ਨਹੀਂ ਕਹਿ ਰਿਹਾ, ਖੁਦਾ ਹੋਰ ਵਧਾਵੇ, ਬਰਕਤ ਦੇਵੇ, ਸਭ ਨੂੰ ਬਰਕਤ ਦੇਵੇ। ਜਿਵੇਂ ਵੀ ਕਿਸੇ ਦੀ ਬੁਲਾਹਟ ਹੈ ਪਰਮੇਸ਼ਰ ਇਸਤੇਮਾਲ ਕਰੇ। ਪਰ ਮੈਂ ਤੇ ਸ਼ੈਤਾਨ ਦੀਆਂ ਕੁਝ ਗੱਲਾਂ ਦਾ ਖੰਡਨ ਕਰ ਰਿਹਾ, ਮੈਂ ਤੇ ਉਹ ਭਰਮਾਉਣ ਵਾਲੀਆਂ ਰੂਹਾਂ ਦਾ ਖੰਡਨ ਕਰ ਰਿਹਾ। ਅੱਜ ਸ਼ੈਤਾਨ ਨੇ ਲੋਕਾਂ ਨੂੰ ਬੜੇ ਅਦਭੁਤ ਤਰੀਕੇ ਦੇ ਨਾਲ, ਜਿੱਥੇ ਡਿੱਗਦੇ ਨੇ ਲੋਕ ਉਸ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਆ, ਪਰ ਬਾਈਬਲ ਕਹਿੰਦੀ ਹੈ ਅੰਤ ਦੇ ਸਮਿਆਂ ਦੇ ਵਿੱਚ ਆਤਮਾ ਸਾਫ਼ ਆਖਦਾ ਵੀ ਆਉਣ ਵਾਲੇ ਸਮਿਆਂ ਵਿੱਚ ਕਈ ਲੋਕ ਭਰਮਾਉਣ ਵਾਲੀਆਂ ਰੂਹਾਂ ਤੇ ਭੂਤਾਂ ਦੀ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਤੋਂ ਫਿਰ ਜਾਣਗੇ। ਵਚਨ ਤੇ ਚਿੱਤ ਨਹੀਂ ਰਹੂਗਾ ਲੋਕਾਂ ਦਾ, ਇਹਨਾਂ ਚੀਜ਼ਾਂ ਵੱਲ ਧਿਆਨ ਹੋ ਜਾਊਗਾ। ਤੇ ਅੱਜ ਪਚਾਨਵੇਂ ਅਠਾਨਵੇਂ ਪਰਸੈਂਟ ਕਲੀਸਿਆ ਜਿਹੜੀ ਹੈ ਉਹਨਾਂ ਦਾ ਧਿਆਨ ਵਚਨ ਤੋਂ ਹਟ ਚੁੱਕਾ ਆ। ਉਹਨਾਂ ਦਾ ਧਿਆਨ ਅੱਜ ਦੁਨਿਆਵੀ ਮੈਰੀਕਲਸ, ਦੁਨਿਆਵੀ ਹੀਲਿੰਗਸ, ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਆ, ਚਮਤਕਾਰਾਂ ਦੇ ਉੱਤੇ ਹੋ ਗਿਆ ਆ, ਚੰਗਿਆਈਆਂ ਦੇ ਉੱਤੇ ਹੋ ਗਿਆ ਆ, ਇਹਨਾਂ ਚੀਜ਼ਾਂ ਦੇ ਉੱਤੇ ਹੋ ਗਿਆ। ਕਿਤੇ ਨਾ ਕਿਤੇ ਅੱਜ ਸ਼ੈਤਾਨ ਸਾਡੇ ਦਿਮਾਗ ਨੂੰ ਭਰਮਾ ਰਿਹਾ, ਕਿਤੇ ਨਾ ਕਿਤੇ ਸਾਨੂੰ ਉਹ ਗੁੰਮਰਾਹ ਕਰ ਰਿਹਾ। ਅੱਜ ਕੱਲ ਮੈਂ ਵੀਡੀਓ ਦੇਖਦਾ ਆ ਤੇ ਵੀਡੀਓ ਦੇ ਵਿੱਚ ਇੰਨੇ ਮਾੜੇ ਤਰੀਕੇ ਦੇ ਨਾਲ ਚਰਚ ਦੇ ਅੰਦਰ ਨੱਚ ਰਹੇ ਆ, ਲੱਤਾਂ ਮਾਰ-ਮਾਰ ਕੇ ਨੱਚ ਰਹੇ ਆ, ਜਿੱਦਾਂ ਕੋਈ ਹੁੱਲੜਬਾਜੀ ਡੀਜੇ ਦੇ ਅੱਗੇ ਕਰਦੇ ਆ। ਇਸ ਢੰਗ ਦੇ ਨਾਲ ਚਰਚ ਦੇ ਵਿੱਚ ਨਚਾਇਆ ਜਾ ਰਿਹਾ। ਇਹ ਉਹ ਭਰਮਾਉਣ ਵਾਲੀਆਂ ਰੂਹਾਂ ਨੇ। ਲੋਕਾਂ ਦਾ ਧਿਆਨ ਭੂਤਾਂ ਦੀ ਸਿੱਖਿਆ ਵੱਲ, ਭਰਮਾਉਣ ਵਾਲੀਆਂ ਰੂਹਾਂ ਦੇ ਵੱਲ ਫਿਰ ਰਿਹਾ। ਔਰ ਵਚਨ ਕਹਿ ਰਿਹਾ, ਲੋਕ ਨਿਹਚਾ ਤੋਂ ਦੂਰ ਹੋ ਰਹੇ ਆ, ਲੋਕ ਵਿਸ਼ਵਾਸ ਤੋਂ ਦੂਰ ਹੋ ਰਹੇ ਆ, ਲੋਕ ਈਮਾਨ ਤੋਂ ਦੂਰ ਹੋ ਰਹੇ ਆ। ਇਸੇ ਲਈ ਮੇਰੇ ਭਾਈ ਭੈਣੋ, ਮੈਂ ਗੱਲ ਕਵਾਂਗਾ, ਅੱਜ ਸਾਨੂੰ ਈਮਾਨ, ਅੱਜ ਸਾਨੂੰ ਵਿਸ਼ਵਾਸ, ਅੱਜ ਤੁਹਾਨੂੰ ਸਾਨੂੰ ਭਰੋਸੇ ਦੇ ਵਿੱਚ ਬਣੇ ਰਹਿਣ ਦੀ ਲੋੜ ਹੈ। ਜੇ ਸਾਡਾ ਈਮਾਨ, ਸਾਡਾ ਭਰੋਸਾ ਖਰਾ ਆ, ਜੇ ਅਸੀਂ ਵਚਨ ਤੇ ਸਥਿਰ ਆ, ਤੇ ਫਿਰ ਜਦੋਂ ਖੁਦਾ ਦੇ ਰਾਜ ਵਿੱਚ ਅਸੀਂ ਜਾਵਾਂਗੇ, ਜਦੋਂ ਅਸੀਂ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਕਰਾਂਗੇ, ਉਸ ਟਾਈਮ ਦੇ ਉੱਤੇ ਸਾਨੂੰ ਸ਼ਰਮਿੰਦਗੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਔਰ ਇਹ ਜਿਹੜੀ ਭਰਮਾਉਣ ਵਾਲੀਆਂ ਰੂਹਾਂ ਤੇ ਭੂਤਾਂ ਦੀ ਸਿੱਖਿਆ ਜਿਹੜੀ ਹੈ, ਅੱਜ ਝੂਠੇ ਨਬੀਆਂ ਦੇ ਦੁਆਰਾ ਫੈਲਾਈ ਜਾ ਰਹੀ ਹੈ। ਜਿਹੜੇ ਖੁਦਾ ਦੇ ਸੱਚੇ daas ਹੈ, ਉਹ ਇਹ ਸਿੱਖਿਆ ਨਹੀਂ ਫੈਲਾਉਂਦੇ, ਉਹ ਬਾਈਬਲ ਦੀ ਸਿੱਖਿਆ ਨੂੰ ਸਾਰੀ ਦੁਨੀਆ ਦੇ ਵਿੱਚ ਫੈਲਾਉਂਦੇ ਆ। ਪਵਿੱਤਰ ਬਾਈਬਲ ਦੀ ਸਿੱਖਿਆ ਨੂੰ, ਇਸ ਬਾਈਬਲ ਦੇ ਪ੍ਰਕਾਸ਼ ਨੂੰ ਉਹ ਸਾਰੀ ਦੁਨੀਆ ਦੇ ਵਿੱਚ ਫੈਲਾਉਂਦੇ ਆ, ਪਵਿੱਤਰ ਬਾਈਬਲ ਦੇ ਪ੍ਰਕਾਸ਼ ਨੂੰ। ਮੇਰੇ ਭਾਈ ਭੈਣੋ, ਜਿਵੇਂ ਦਾਊਦ ਕਹਿੰਦਾ, ਤੇਰੇ ਵਚਨਾਂ ਦਾ ਖੁੱਲਣਾ ਚਾਨਣ ਦਿੰਦਾ ਤੇ ਸਿੱਧੇ ਸਾਦੇ ਲੋਕਾਂ ਨੂੰ ਗਿਆਨ ਦਿੰਦਾ ਆ, ਐਸੇ ਤਰ੍ਹਾਂ ਇਹ ਵਚਨ ਜਿਹੜਾ ਆ, ਜਿਹੜਾ ਬੰਦਾ ਸੱਚਾ ਖਾਦਮ ਹੈ, ਉਹ ਇਸ ਵਚਨ ਦਾ ਪ੍ਰਚਾਰ ਕਰਦਾ ਏ। ਇਸ ਕਲਾਮ ਦੀਆਂ ਗੱਲਾਂ ਨੂੰ ਉਹ ਸਾਰੀ ਦੁਨੀਆ ਦੇ ਵਿੱਚ ਕੀ ਕਰਦਾ? ਫੈਲਾਉਂਦਾ। ਕਲਾਮ ਦੀਆਂ ਗੱਲਾਂ ਨੂੰ ਉਹ ਸਾਰੀ ਦੁਨੀਆ ਦੇ ਵਿੱਚ ਫੈਲਾਉਂਦਾ ਆ। ਤੇ ਮੈਂ ਇਹੀ ਕਹਾਂਗਾ, ਅੱਜ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਖੁਦਾ ਦੇ ਕਲਾਮ ਉੱਤੇ, ਪਰਮੇਸ਼ਵਰ ਦੇ ਵਚਨ ਦੇ ਉੱਤੇ ਚਿੱਤ ਲਾਈਏ। ਅਸੀਂ ਪਰਮੇਸ਼ਵਰ ਦੇ ਵਚਨ ਦੇ ਉੱਤੇ ਖੜੇ ਰਹੀਏ, ਅਸੀਂ ਪਰਮੇਸ਼ਵਰ ਦੀਆਂ ਗੱਲਾਂ ਦੇ ਉੱਤੇ ਮਨ ਲਾਈਏ, ਅਸੀਂ ਪਰਮੇਸ਼ਵਰ ਦੀਆਂ ਗੱਲਾਂ ਦੇ ਉੱਤੇ ਬਣੇ ਰਹੀਏ, ਅਸੀਂ ਪਰਮੇਸ਼ਵਰ ਦੇ ਵਚਨਾਂ ਦੇ ਉੱਤੇ ਬਣੇ ਰਹੀਏ, ਤਾਂ ਜਾ ਕੇ ਸਾਡੀ ਜ਼ਿੰਦਗੀ ਜਿਹੜੀ ਆ ਬਚਾਈ ਜਾਊਗੀ, ਤਾਂ ਜਾ ਕੇ ਸਾਡਾ ਜੀਵਨ ਜਿਹੜਾ ਆ ਬਚਾਇਆ ਜਾਊਗਾ।
ਤੇ ਜੇ ਅਸੀਂ ਝੂਠੇ ਨਬੀਆਂ ਪਿੱਛੇ ਚੱਲਦੇ ਨੇ, ਝੂਠੀਆਂ ਤਲੀਮਾਂ ਨੂੰ ਮੰਨਦੇ ਨੇ, ਭਰਮਾਉਣ ਵਾਲੀਆਂ ਆਤਮਾਵਾਂ ਔਰ ਝੂਠੀਆਂ ਆਤਮਾਵਾਂ, ਇਹਨਾਂ ਦੇ ਪਿੱਛੇ ਅਸੀਂ ਚੱਲਦੇ ਰਹੇ, ਤਾਂ ਫੇਰ ਸਾਡੀ ਜ਼ਿੰਦਗੀ ਦਾ ਬਚਾਅ ਨਹੀਂ ਹੋਣਾ। ਸ਼ੈਤਾਨ ਦਾ ਤੇ ਮਕਸਦ ਹੀ ਇਹ ਹੈ ਵੀ ਰੂਹਾਂ ਨੂੰ ਬਰਬਾਦ ਕਰਨਾ। ਸ਼ੈਤਾਨ ਦਾ ਮਕਸਦ ਹੀ ਇਹ ਹੈ ਰੂਹਾਂ ਨੂੰ ਬਰਬਾਦ ਕਰਨਾ ਤੇ ਨਰਕਾਂ ਦੀ ਅੱਗ ਵਿੱਚ ਸੁੱਟਣਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਚਾਏ ਜਾਈਏ, ਤੇ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਅੱਗੇ ਜਾਈਏ। ਔਰ ਮੈਂ ਇੱਕ ਹੋਰ ਵਚਨ ਤੁਹਾਡੇ ਨਾਲ ਪੜ੍ਹਨਾ ਚਾਹੁੰਦਾ, ਮੇਰੇ ਨਾਲ ਬਣੇ ਰਹੋ। ਮੱਤੀ ਦੀ ਅੰਜੀਲ ਕੱਢੀਏ। ਮੱਤੀ ਦੀ ਅੰਜੀਲ ਉਸ ਦਾ ਚੌਵੀ ਅਧਿਆਇ, ਉਸ ਦਾ ਚੌਵੀ ਵਚਨ ਪੜ੍ਹਦੇ ਹਾਂ। ਮੱਤੀ ਦੀ ਅੰਜੀਲ ਚੌਵੀ ਅਧਿਆਇ ਚੌਵੀ ਵਚਨ, ਉੱਥੇ ਲਿਖਿਆ ਗਿਆ ਆ, ਕਿਉਂਕਿ ਝੂਠੇ ਮਸੀਹ ਅਤੇ ਝੂਠੇ ਨਬੀ ਉੱਠਣਗੇ ਔਰ ਅਜਿਹੇ ਵੱਡੇ ਨਿਸ਼ਾਨ ਅਤੇ ਅਚਰਜ ਕੰਮ ਵਿਖਾਉਣਗੇ ਕਿ ਜੇ ਹੋ ਸਕਦਾ ਤਾਂ ਉਹ ਚੁਣਿਆ ਹੋਇਆਂ ਨੂੰ ਵੀ ਭੁਲਾਵੇ ਵਿੱਚ ਪਾ ਦਿੰਦੇ। ਕੀ ਕਰ ਸਕਦੇ ਨੇ? ਹੋ ਸਕਦਾ ਤੇ ਉਹ ਚੁਣਿਆ ਹੋਇਆਂ ਨੂੰ ਵੀ ਭੁਲਾਵੇ ਵਿੱਚ ਪਾ ਦਿੰਦੇ। ਬਾਈਬਲ ਸਿਖਾਉਂਦੀ ਸਾਨੂੰ, ਪਰਮੇਸ਼ਰ ਦਾ ਵਚਨ ਦੱਸਦਾ ਸਾਨੂੰ, ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਏ ਵੀ ਅੰਤ ਦੇ ਦਿਨਾਂ ਵਿੱਚ ਕੀ ਹੋਊਗਾ? ਝੂਠੇ ਮਸੀਹ ਅਤੇ ਝੂਠੇ ਨਬੀ ਉੱਠਣਗੇ। ਝੂਠੇ ਨਬੀ ਅਤੇ ਝੂਠੇ ਮਸੀਹ ਉੱਠਣਗੇ। ਅੰਤ ਦੇ ਦਿਨਾਂ ਵਿੱਚ ਇਹ ਹੋਣਾ ਕੰਮ, ਲਾਸਟ ਦੇ ਜਿਹੜੇ ਹੋਣੇ ਆ, ਜਦੋਂ ਯੀਸ਼ੂ ਮਸੀਹ ਦਾ ਆਗਮਨ ਹੋਣ ਵਾਲਾ ਹੋਣਾ, ਜਦੋਂ ਯੀਸ਼ੂ ਮਸੀਹ ਦੁਬਾਰਾ ਨਿਆਂ ਕਰਨ ਵਾਸਤੇ ਆਉਣ ਵਾਲੇ ਹੋਣੇ। ਬਾਈਬਲ ਕਹਿੰਦੀ ਉਹਨਾਂ ਦਿਨਾਂ ਦੇ ਵਿੱਚ ਝੂਠੇ ਮਸੀਹ ਤੇ ਝੂਠੇ ਨਬੀ ਉੱਠਣੇ ਆ। ਔਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਵੱਡੇ ਨਿਸ਼ਾਨ, ਕੰਮ ਉਹਨਾਂ ਦੇ ਛੋਟੇ ਨਹੀਂ ਹੋਣੇ, ਵੱਡੇ ਨਿਸ਼ਾਨ ਵਿਖਾਉਣਗੇ। ਉਹ ਵੱਡੇ ਨਿਸ਼ਾਨ ਵਿਖਾਉਣਗੇ। ਔਰ ਅੱਗੇ ਕੀ ਲਿਖਿਆ? ਵੱਡੇ ਨਿਸ਼ਾਨ ਤੇ ਅਚਰਜ ਕੰਮ ਵਿਖਾਉਣਗੇ, ਅਜੀਬ ਕੰਮ ਵਿਖਾਉਣਗੇ। ਚਮਤਕਾਰ ਉਹਨਾਂ ਦਾ ਪਹਿਲਾ ਹਿੱਸਾ, ਉਹਨਾਂ ਦਾ ਚਮਤਕਾਰ ਹੀ ਹੋਣਾ। ਜਿਹੜਾ ਪਹਿਲਾ ਹਿੱਸਾ ਆ ਉਹਨਾਂ ਦਾ ਚਮਤਕਾਰ ਹੀ ਹੋਣਾ ਆ। ਉਹਨਾਂ ਦਾ ਪ੍ਰਚਾਰ ਹੀ ਚਮਤਕਾਰ ਹੈ। ਉਹਨਾਂ ਦਾ ਨਿਸ਼ਾਨਾਂ ਉੱਤੇ ਪ੍ਰਚਾਰ ਵੀ ਹੋਣਾ ਆ। ਉਹਨਾਂ ਦਾ ਵਚਨ ਵੀ ਜਿਹੜਾ ਇਹਨਾਂ ਚੀਜ਼ਾਂ ਦੇ ਉੱਤੇ ਹੋਣਾ, ਪਵਿੱਤਰਤਾਈ ਦੇ ਉੱਤੇ ਉਹਨਾਂ ਦਾ ਵਚਨ ਨਹੀਂ ਹੋਣਾ। ਤੇ ਮੈਂ ਅੱਜ ਵੀ ਕਹਿਣਾ, ਜਿੱਥੇ ਪਵਿੱਤਰਤਾਈ ਵਿੱਚ ਚੱਲਣਾ ਨਹੀਂ ਸਿਖਾਇਆ ਜਾਂਦਾ, ਜਿੱਥੇ ਖੁਦਾ ਦੇ ਰਾਹ ਤੇ ਚੱਲਣਾ ਨਹੀਂ ਸਿਖਾਇਆ ਜਾਂਦਾ, ਜਿੱਥੇ ਪਰਮੇਸ਼ਵਰ ਦੇ ਵਚਨ ਦੇ ਨਾਲ ਨਹੀਂ ਜੋੜਿਆ ਜਾਂਦਾ, ਜਿੱਥੇ ਤੁਹਾਡੇ ਫਾਇਦੇ ਦੀ ਗੱਲ ਕੀਤੀ ਜਾਂਦੀ ਹੈ ਕਿ ਤੁਹਾਡੇ ਘਰ ਭਰ ਜਾਣਗੇ, ਤੁਹਾਡੇ ਖਜ਼ਾਨੇ ਭਰ ਜਾਣਗੇ, ਤੁਹਾਡੇ ਕਾਰੋਬਾਰ ਵੱਡੇ ਹੋ ਜਾਣਗੇ, ਤੁਹਾਡੇ ਜੀਵਨ 'ਚ ਇਹ ਹੋ ਜਾਏਗਾ। ਜਿੱਥੇ ਤੁਹਾਡੇ ਫਾਇਦੇ ਦੀ ਗੱਲ, ਦੁਨਿਆਵੀ ਵਾਧੇ ਦੀ ਗੱਲ ਕੀਤੀ ਜਾਂਦੀ ਹੈ, ਵਚਨ ਨੂੰ ਛੱਡ ਕੇ ਮੈਂ ਕਹਿਣਾ ਆ, ਉੱਥੇ ਤੁਸੀਂ ਲਿੰਕ ਰੱਖਣ ਦੀ ਬਜਾਏ ਖੁਦਾ ਦੇ ਸੱਚੇ ਕਲਾਮ ਦੇ ਨਾਲ ਜੁੜੋ। ਮੈਂ ਕਦੀ ਨਹੀਂ ਕਹਾਂਗਾ ਤੁਸੀਂ ਮੇਰੇ ਨਾਲ ਜੁੜੋ, ਮੈਂ ਤੁਹਾਨੂੰ ਕਹਾਂਗਾ ਇਸ ਕਲਾਮ ਦੀਆਂ ਗੱਲਾਂ ਦੇ ਨਾਲ ਜੁੜੋ। ਜਿਸ ਪਰਮੇਸ਼ਰ ਦੇ ਤਾਲਬ ਤੋਂ ਇਹ ਕਲਾਮ ਹੈ ਨਾ, ਜਿਹੜਾ ਤਾਲਬ ਇਸ ਕਲਾਮ ਦੇ ਅਨੁਸਾਰ ਚੱਲਦਾ, ਜਿਹੜਾ daas ਇਸ ਕਲਾਮ ਦੇ ਅਨੁਸਾਰ ਚੱਲਦਾ, ਉਹਦੇ ਨਾਲ ਜੁੜ ਜਾਓ। ਹੋ ਸਕਦਾ ਤੁਹਾਡੇ ਪਿੰਡ ਵਿੱਚ ਹੋਵੇ, ਤੁਹਾਡੇ ਸ਼ਹਿਰ ਵਿੱਚ ਹੋਵੇ, ਤੁਹਾਡੇ ਗੁਆਂਢ ਵਿੱਚ ਹੋਵੇ। ਮੇਰੇ ਭਾਈ ਭੈਣੋ, ਤਾਲਬ ਨੂੰ ਵੱਡੇ ਤੇ ਛੋਟੇ ਤਰੀਕੇ ਨਾਲ ਨਾ ਵੇਖਿਓ ਕਰੋ। ਕੋਈ ਤਾਲਬ ਵੱਡਾ ਛੋਟਾ ਨਹੀਂ ਹੈਗਾ। ਬਾਈਬਲ ਦੇ ਅਨੁਸਾਰ ਕੋਈ ਇਦਾਂ ਨਹੀਂ ਆ। ਬਾਈਬਲ ਦੇ ਅਨੁਸਾਰ ਖੁਦਾ ਦੀ ਨਿਗਾਹ 'ਚ ਸਾਰੇ ਬਰਾਬਰ ਹੈ। ਪਰਮੇਸ਼ਰ ਨੇ ਸਭ ਨੂੰ ਬਰਾਬਰ ਅਧਿਕਾਰ ਦਿੱਤਾ ਔਰ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ, ਜਾਓ ਇਸ ਖੁਸ਼ਖਬਰੀ ਦਾ ਪ੍ਰਚਾਰ ਕਰੋ। ਉੱਥੇ ਨਾ ਛੋਟਿਆਂ ਦੀ ਗੱਲ ਨਾ ਵੱਡਿਆਂ ਦੀ ਗੱਲ ਹੈ। ਪ੍ਰਭੂ ਯੀਸ਼ੂ ਮਸੀਹ ਨੇ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੱਤਾ ਆ। ਤੇ ਇੱਥੇ ਲਿਖਿਆ ਆ, ਜਿਹੜੇ ਝੂਠੇ ਨਬੀ ਉੱਠਣਗੇ, ਉਹ ਵੱਡੇ ਕੰਮ ਵਿਖਾਉਣਗੇ, ਚਮਤਕਾਰ, ਮੈਰੀਕਲ ਵਿਖਾਉਣਗੇ ਤੇ ਲੋਕਾਂ ਨੂੰ ਕੀ ਕਰਨਗੇ? ਆਪਣੇ ਪਿੱਛੇ ਲਾਉਣਗੇ ਔਰ ਇੱਥੋਂ ਤੱਕ ਚੁਣੇ ਹੋਇਆਂ ਨੂੰ ਵੀ ਭੁਲਾਵੇ ਵਿੱਚ ਪਾ ਦੇਣਾ। ਜਿਹੜੇ ਚੁਣੇ ਹੋਏ ਆ, ਜਿਹੜੇ ਵਾਕਈ ਵਚਨ ਤੇ ਚੱਲਣ ਵਾਲੇ ਸੀ, ਉਹ ਵੀ ਚਮਤਕਾਰਾਂ ਨੂੰ ਵੇਖ ਕੇ ਕਹਿਣਗੇ ਇਹ ਖੁਦਾ ਦਾ ਸੱਚਾ ਖਾਦਮ ਆ, ਪਤਾ ਨਹੀਂ ਵੀ ਇਹ ਝੂਠਾ ਨਬੀ ਹੈ। ਔਰ ਅੱਗੇ ਇੱਕ ਵਚਨ ਮੈਂ ਹੋਰ ਪੜ੍ਹਨਾ ਚਾਹੁੰਦਾ ਆ, ਮੇਰੇ ਨਾਲ ਮਤੀ ਦੀ ਅੰਜੀਲ ਸੱਤ ਅਧਿਆਏ, ਮਤੀ ਦੀ ਅੰਜੀਲ ਸੱਤ ਅਧਿਆਏ ਉਸ ਦਾ ਵੀਹ ਸੌਰੀ ਇੱਕੀ ਤੇ ਬਾਈ ਵਚਨ ਪੜਾਂਗੇ। ਮੱਤੀ ਦੀ ਇੰਜੀਲ ਸੱਤ ਅਧਿਆਏ ਇੱਕੀ ਅਤੇ ਬਾਈ, ਉੱਥੇ ਲਿਖਿਆ, ਨਾ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਹੈ ਸੁਰਗ ਦੇ ਰਾਜ ਵਿੱਚ ਵੜੇਗਾ, ਬਲਕਿ ਉਹ ਜੋ ਮੇਰੇ ਸੁਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ। ਉਸ ਦਿਨ ਅਨੇਕ ਮੈਨੂੰ ਆਖਣਗੇ, ਹੇ ਪ੍ਰਭੂ, ਹੇ ਪ੍ਰਭੂ, ਕੀ ਅਸੀਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ, ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ, ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀਆਂ? ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ ਵੀ ਮੈਂ ਤੁਹਾਨੂੰ ਕਦੇ ਵੀ ਜਾਣਿਆ ਨਹੀਂ ਜਾਣਿਆ, ਹੇ ਬੁਰਿਆਰੋ, ਮੈਥੋਂ ਦੂਰ ਹੋ ਜਾਓ, ਚਲੇ ਜਾਓ। ਤੇ ਮੈਂ ਇਹ ਗੱਲ ਕਹਿਣਾ, ਕਿਹਨਾਂ ਨੂੰ ਕਹਿਣੀ ਹੈ ਯਿਸੂ ਮਸੀਹ ਨੇ? ਉਹਨਾਂ ਝੂਠੇ ਨਬੀਆਂ ਨੂੰ ਇਹ ਗੱਲ ਕਹਿਣੀ ਆ ਜਿਹੜੇ ਕਹਿਣਗੇ ਅਸੀਂ ਤੇਰੇ ਨਾਂ ਤੇ ਭੂਤ ਕੱਢੇ। ਝੂਠੇ ਨਬੀਆਂ ਨੇ ਵੀ ਯਿਸੂ ਮਸੀਹ ਦੇ ਨਾਂ ਤੇ ਭੂਤ ਕੱਢਣੇ ਆ। ਝੂਠੇ ਨਬੀਆਂ ਨੇ ਵੀ ਯਿਸੂ ਮਸੀਹ ਦੇ ਨਾਮ ਤੇ ਚਮਤਕਾਰ ਕਰਨੇ ਆ। ਝੂਠੇ ਨਬੀਆਂ ਨੇ ਵੀ ਜਿੰਨੇ ਮੈਰੀਕਲ ਕਰਨੇ, ਯਿਸੂ ਮਸੀਹ ਦੇ ਨਾਮ ਉੱਤੇ ਕਰਨੇ ਆ। ਤੇ ਯਿਸੂ ਮਸੀਹ ਕਹਿੰਦਾ, ਮੈਂ ਉਸ ਵੇਲੇ ਆਖਾਂਗਾ, ਹੇ ਬੁਰਿਆਰੋ, ਮੈਥੋਂ ਦੂਰ ਹੋ ਜਾਓ, ਮੈਂ ਤੁਹਾਨੂੰ ਜਾਣਦਾ ਵੀ ਨਹੀਂ ਹਾਂ।
ਇਸ ਕਰਕੇ ਅੱਜ ਸਾਨੂੰ ਸੰਭਲਣ ਦੀ ਲੋੜ ਹੈ, ਕਿਤੇ ਯੀਸ਼ੂ ਮਸੀਹ ਸਾਨੂੰ ਨਾ ਕਵੇ ਵੀ ਮੈਥੋਂ ਦੂਰ ਹੋ ਜਾਓ, ਮੈਂ ਤੁਹਾਨੂੰ ਜਾਣਦਾ ਵੀ ਨਹੀਂ। ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਵਰ ਦੇ ਪਵਿੱਤਰ ਵਚਨ ਨੂੰ, ਪਰਮੇਸ਼ਵਰ ਦੀਆਂ ਗਿਆਨ ਦੀਆਂ ਗੱਲਾਂ ਨੂੰ, ਪਰਮੇਸ਼ਵਰ ਦੇ ਸੱਚੇ ਵਚਨਾਂ ਨੂੰ ਆਪਣੇ ਦਿਲ ਵਿੱਚ ਵਸਾ ਲਈਏ ਔਰ ਸੱਚਾਈ ਦੇ ਨਾਲ ਚੱਲੀਏ। ਸੋ ਪਰਮੇਸ਼ਰ ਆਪ ਸਾਰਿਆਂ ਦੇ ਉੱਤੇ ਵੱਡੀ ਕਿਰਪਾ ਕਰੇ ਔਰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ, ਪ੍ਰਭੂ ਬਰਕਤ ਦੇ। ਆਮੀਨ।